ਹਾਂਜੀ, ਕਿਵੇਂ ਹੋ ਸਾਰੇ? ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੁੱਗਰਾਂ, ਜ਼ਿਲ੍ਹਾ ਬਠਿੰਡਾ ਤੋਂ, ਤੇ ਆਪਾਂ ਦਿਨਾਂ ਦੀ ਸੂਣ ਵਾਲੀ ਗਾਂ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਕੋਲ। ਤੀਜੇ ਸੂਏ ਸੂਣਾ ਗਾਂ ਨੇ। ਤੇ ਜੇ ਆਪਾਂ ਦੁੱਧ ਦੀ ਗੱਲ ਕਰੀਏ, ਪਹਿਲੇ ਸੂਏ ਇਹਨੇ ਦਿੱਤਾ 20 ਲੀਟਰ ਦੁੱਧ, ਦੂਜੇ ਸੂਏ ਬਾਈ ਕਹਿੰਦਾ ਵੀ 27 ਲੀਟਰ ਦੁੱਧ ਆਪਾਂ ਹੱਥੀਂ ਚੋਇਆ, ਘਰ ਦੀ ਵੈੜ ਸੀ ਆਪਦੀ ਇਹਨਾਂ ਦੀ ਪਾਲੀ ਵੀ। ਤੇ ਹੁਣ ਤੀਜੇ ਸੂਏ ਸੂਣਾ, 27 ਲੀਟਰ ਪਲੱਸ ਦੀ ਉਮੀਦ ਆ ਗਈ। ਤੇ ਬਾਕੀ ਹਜੇ ਦਿਨ ਲਊਗੀ 15। ਤੇ ਲੇਵਾ ਕੁਆਲਿਟੀ ਤੁਸੀਂ ਚੈੱਕ ਕਰ ਲਓ, ਢਿੱਲ ਹਜੇ ਬਹੁਤ ਜ਼ਿਆਦਾ ਪਈ ਹੈ, ਬਹੁਤ ਜ਼ਿਆਦਾ ਲੇਵਾ ਬਣਾਉਣਾ ਗਾ। ਤੇ ਠੰਡੀ ਸੀਲ ਦੀ ਗੱਲ ਕਰੀਏ, ਇੰਨੀ ਜ਼ਿਆਦਾ ਠੰਡੀ ਗਾਂ ਗੀ, ਬਾਈ ਕਹਿੰਦਾ ਫੁੱਲ ਗਾਰੰਟੀ, ਆਪਦੇ ਹੱਥੀਂ ਜਿਵੇਂ ਮਰਜ਼ੀ ਧਾਰਾਂ ਮਾਰ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਬਾਈ ਕਹਿੰਦਾ ਆਪਾਂ 1,10,000 ਰੁਪਈਆ ਡਿਮਾਂਡ ਕਰੀ ਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਬਾਈ ਨੇ ਘਰੇ ਖਾਤਰ ਗਾਂ ਲੈਣੀ ਆ ਤਾਂ ਪੂਰੀ ਫੁੱਲ ਗਾਰੰਟੀ ਵਾਲੀ ਗਾਂ ਗੀ। ਬਾਕੀ ਹੋਰ ਜਾਣਕਾਰੀ ਲਈ ਆਪਾਂ ਬਾਈ ਦਾ ਨੰਬਰ ਸਕਰੀਨ 'ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਐਡਰੈਸ ਆਪਾਂ ਫੇਰ ਦੱਸਦੇ ਹਾਂ, ਪਿੰਡ ਬੁੱਗਰਾਂ, ਜ਼ਿਲ੍ਹਾ ਬਠਿੰਡਾ, ਤਪਾ ਰਾਮਪੁਰਾ ਫੂਲ ਦੇ ਸੈਂਟਰ ਦੇ ਵਿੱਚ ਪਿੰਡ ਰਹਿ ਜਾਂਦਾ। ਧੰਨਵਾਦ ਕਰਦੇ ਤੁਹਾਡਾ ਸਿੱਧੂ ਡੇਅਰੀ ਫਾਰਮ ਤੇ, ਜੁੜੇ ਰਹੋ ਆਪਣੇ ਚੈਨਲ।